ਸ਼੍ਰੀ ਨਰਿੰਦਰਪਾਲ ਸਵਨਾ ਜੀ।
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਮੇਰਾ ਹਲਕਾ ਫਾਜ਼ਿਲਕਾ ਬਿਲਕੁਲ ਬਾਰਡਰ ਤੇ ਹੈ ਔਰ ਉੱਥੇ ਇੱਕ ਮੰਡੀ ਲਾਧੂਕਾ ਹੈ। ਆਬਾਦੀ ਬਹੁਤ ਜ਼ਿਆਦਾ ਵੱਧ ਜਾਣ ਕਾਰਨ ਸਾਡਾ ਜਿਹੜਾ ਸਦਰ ਥਾਣਾ ਹੈ, ਉੱਥੇ ਜਿਹੜੇ ਕੇਸ ਨੇ ਬਹੁਤ ਜ਼ਿਆਦਾ ਨੇ ਔਰ ਮੰਡੀ ਲਾਧੂਕਾ ਦੇ ਵਿੱਚ ਇੱਕ ਪੁਲਿਸ ਚੌਕੀ ਹੈ ਔਰ ਉਹਦੇ ਨਾਲ ਸਾਡਾ ਜਲਾਲਾਬਾਦ ਹਲਕਾ ਵੀ ਲੱਗਦਾ, ਉਹਦੇ ਵੀ ਦਰਜਨਾਂ ਪਿੰਡ ਆਉਂਦੇ ਨੇ। ਸਾਡਾ ਮੰਡੀ ਲਾਧੂਕਾ ਬਾਰਡਰ ਦੇ ਬਿਲਕੁਲ ਨਾਲ 5 ਕਿਲੋਮੀਟਰ ਤੇ ਹੈ ਔਰ ਨਾਲ ਇੱਕ ਸਾਡੇ ਗੁਲਾਬਾ ਭੈਣੀ ਹੈ, ਝੰਗੜ ਭੈਣੀ ਹੈ, ਉਹ ਇੱਕ ਕਰੀਕ ਲੰਘਦੀ ਹੈ ਸਤਲੁਜ ਦਰਿਆ ਦੀ, ਉਹ ਸਤਲੁਜ ਦਰਿਆ ਦੀ ਕਰੀਕ ਦੇ ਦੂਸਰੀ ਸਾਈਡ ਪੈਂਦੇ ਨੇ। ਇੱਕ ਤਾਂ ਉੱਥੇ ਪੁਲ ਨਹੀਂ ਹੈ, ਦੂਸਰਾ ਉੱਥੇ ਜਿਹੜੀ ਸਾਡੀ ਚੌਕੀ ਹੈ ਉਹਨੂੰ ਥਾਣਾ ਬਣਾਇਆ ਜਾਵੇ ਤਾਂ ਕਿ ਜਿਹੜੀਆਂ ਬਾਰਡਰ ਤੇ ਜਿਹੜਾ ਆਪਣਾ ਦੁਸ਼ਮਣ ਦੇਸ਼ ਹੈ ਉਹਦੇ ਵੱਲੋਂ ਕੋਈ ਗਲਤ ਜਿਹੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿੱਦਾਂ ਕਿ ਪਿੱਛੇ ਧੁੰਦਾਂ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਉੱਥੇ ਡਰੋਨ ਦੀ ਮੂਵਮੈਂਟ ਹੋਈ, ਪਰ ਮੈਂ ਤਾਰੀਫ ਕਰਦਾ ਸਾਡੀ ਪੰਜਾਬ ਪੁਲਿਸ ਦੀ। ਹੁਣ ਤੱਕ ਪੰਜਾਬ ਪੁਲਿਸ ਨੇ 200 ਕਿਲੋ ਹੈਰੋਇਨ ਕੱਲਾ ਫਾਜ਼ਿਲਕਾ ਤੋਂ ਜਿਹੜਾ ਸਾਡੇ ਹਲਕੇ ਤੋਂ ਫੜਿਆ ਹੈ। ਮੈਂ ਸ਼ਲਾਘਾ ਕਰਦਾ ਔਰ ਸਾਡੇ ਫਾਜ਼ਿਲਕਾ ਹਲਕੇ ਤੇ ਲੋੜ ਹੈ ਜਿਹੜਾ ਲਾਧੂਕਾ ਮੰਡੀ ਦੇ ਵਿੱਚ ਇੱਕ ਪੁਲਿਸ ਥਾਣਾ ਬਣਾਇਆ ਜਾਵੇ ਔਰ ਜਿਹੜੇ ਸਾਡੇ ਗੁਲਾਬਾ ਭੈਣੀ ਹੈ, ਝੰਗੜ ਭੈਣੀ ਹੈ, ਰੇਤੇ ਵਾਲੀ ਭੈਣੀ ਹੈ, ਇਹਨਾਂ ਪਿੰਡਾਂ ਨੂੰ ਜੋੜਨ ਲਈ ਸਤਲੁਜ ਦੇ ਦਰਿਆ ਦੇ ਪਿੰਡ ਨੂਰਸ਼ਾਹ ਦੇ ਕੋਲ ਉੱਥੇ ਜਿਹੜੀ ਇੱਕ ਪੁਲ ਬਣਾਈ ਜਾਵੇ ਤਾਂ ਕਿ ਜਿਹੜਾ ਕਨੈਕਟ ਉਹਨਾਂ ਸਾਰੇ ਜਿਹੜੇ 15-20 ਪਿੰਡਾਂ ਨਾਲ ਸਹੀ ਤਰੀਕੇ ਨਾਲ ਹੋ ਸਕੇ ਔਰ ਜਿਹੜੀਆਂ ਕਾਰਵਾਈਆਂ ਨੇ, ਗਲਤ ਕਾਰਵਾਈਆਂ ਨੇ, ਕੋਈ ਸਮਗਲਰ ਨੇ, ਕੋਈ ਚੋਰ ਨੇ, ਇਹਨਾਂ ਤੇ ਚੰਗੇ ਤਰੀਕੇ ਨਾਲ ਨੱਥ ਪਾਈ ਜਾ ਸਕੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ।